ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਰਾਮ ਰਾਮ, welcome ਜੀ ਸਾਰਿਆਂ ਦਾ ਮੇਰੇ YouTube channel ਤੇ। ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਸਵਾਗਤ ਕਰਦਾ ਮੇਰੀ ਇਸ ਵਲੌਗ ਸੀਰੀਜ਼ ਦੇ ਭਾਗ ਚੌਥੇ ਵਿੱਚ। ਸੌਰੀ, ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਇਹ ਭਾਗ ਅਪਡੇਟ ਕਰਨ ਵਿੱਚ। ਆਜੋ ਫਿਰ ਸ਼ੁਰੂ ਕਰਦੇ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਗੁੰਡਾਗਈ ਤੋਂ ਨਿਕਲ ਗਏ ਹਾਂ। ਮੀਂਹ ਪੈ ਰਿਹਾ, ਮੀਂਹ ਤੋਂ ਬਾਅਦ ਵਿੱਚ ਹੀ ਧੁੰਦ ਪਈ ਜਾਂਦੀ ਹੈ। ਇਹ ਆਸਟ੍ਰੇਲੀਆ ਦੀ ਵੈਦਰ ਹੈ। ਅਤੇ ਹੁਣ ਆਪਾਂ ਮੈਲਬਰਨ ਵੱਲ ਨੂੰ ਵੱਧ ਗਏ ਹਾਂ। ਅਤੇ ਮੈਨੂੰ ਲੱਗਦਾ ਕਿ ਟਰੱਕ ਵਿੱਚ ਨਾ ਤੇਲ ਬਹੁਤ ਘੱਟ ਹੈ। ਇਹ ਚੀਜ਼ ਮੈਂ ਹੁਣੇ ਨੋਟਿਸ ਕੀਤੀ ਹੈ ਜਾਂਦਿਆਂ ਚੱਲਦਿਆਂ ਚੱਲਦਿਆਂ ਨੇ, ਕਿਉਂਕਿ ਜਦੋਂ ਮੈਂ ਸਿਡਨੀ ਤੋਂ ਟਰੱਕ ਚੇਂਜ ਕੀਤਾ ਸੀ ਇਹ ਵਾਲਾ, ਅਤੇ ਇਹਦੇ ਵਿੱਚ ਅੱਧਾ ਅੱਧੇ 'ਤੇ ਹਾਫ 'ਤੇ ਸੀਗੀ ਸੂਈ। ਅਤੇ ਹੁਣ ਆਪਾਂ ਜਾਂਦੇ ਹੋਏ ਵਡੂੰਗੇ ਪਹੁੰਚ ਗਏ, ਆਪਾਂ ਤੇਲ ਪਵਾ ਲੈਂਦੇ ਹਾਂ। ਵਡੂੰਗਾ ਪਹਿਲਾ ਟਾਊਨ ਆਉਂਦਾ ਵਿਕਟੋਰੀਆ ਐਂਟਰ ਕਰਕੇ, ਤਾਂ ਉੱਥੇ ਯੂਨਾਈਟਿਡ ਦਾ ਪੰਪ ਹੈ ਅਤੇ ਉੱਥੋਂ ਆਪਾਂ ਤੇਲ ਪਵਾ ਲਈਦਾ ਜਦੋਂ ਵੀ ਘੱਟਦਾ ਹੋਵੇ ਤੇਲ। ਤਾਂ ਹੁਣ ਆਪਾਂ ਵਡੂੰਗੇ ਆਲਮੋਸਟ ਪਹੁੰਚਣ ਵਾਲੇ ਹਾਂ। ਲਓ ਜੀ, ਆਪਾਂ ਵਡੂੰਗੇ ਪਹੁੰਚ ਗਏ ਹਾਂ ਯੂਨਾਈਟਿਡ ਦੇ ਪੰਪ 'ਤੇ। ਅਤੇ ਆਓ ਹੁਣ ਫਿਰ ਆਪਾਂ ਇੱਥੋਂ ਡੀਜ਼ਲ ਪਵਾਉਂਦੇ ਹਾਂ ਖੜ੍ਹ ਕੇ, ਅਤੇ ਜਦੋਂ ਫਿਰ ਮੈਂ ਡੀਜ਼ਲ ਪਵਾਉਂਦਾ ਹਾਂ, ਫਿਰ ਉਸ ਤੋਂ ਬਾਅਦ ਹੁੰਦੀਆਂ ਨੇ ਅਗਲੀਆਂ ਗੱਲਾਂ ਬਾਤਾਂ। ਆ ਜਾਓ ਜੀ ਫਿਰ। ਹਾਂਜੀ, ਆਪਾਂ ਡੀਜ਼ਲ ਵਾਲੇ ਸ਼ੈੱਡ ਦੇ ਥੱਲੇ ਟਰੱਕ ਪਾਰਕ ਕਰਤਾ ਆ, ਥੱਲੇ ਉਤਰ ਗਏ ਆ ਆਪਾਂ ਦਸਤਾਨੇ ਪਾ ਕੇ, ਅਤੇ ਡੀਜ਼ਲ ਵਾਲੀ ਨੋਜ਼ਲ ਆਪਾਂ ਟੈਂਕ ਦੇ ਵਿੱਚ ਯੂਜ਼ ਕਰਦੇ ਹਾਂ। ਸ਼ੁਰੂ ਕਰਦੇ ਹਾਂ ਭਰਨਾ ਡੀਜ਼ਲ, ਕਿਉਂਕਿ ਮੈਨੂੰ ਜ਼ਿਆਦਾ ਡੀਜ਼ਲ ਦਾ ਚਾਹੀਦਾ ਨਹੀਂ ਹੈਗਾ। ਮੈਨੂੰ ਲਗਭਗ ਡੇਢ ਕੁ ਸੌ ਲੀਟਰ ਡੀਜ਼ਲ ਮੇਰੇ ਲਈ ਬਹੁਤ ਹੋਊਗਾ, ਇਨਫ ਹੋਊਗਾ। ਅਤੇ ਨੋਰਮਲੀ ਜੇ ਮੈਂ ਫੁੱਲ ਟੈਂਕ ਕਰਨੇ ਹੋਣ ਤਾਂ ਮੈਂ ਨੋਜ਼ਲ ਨੂੰ ਲਾਈਕ ਦੋਨੇ ਨੋਜ਼ਲਾਂ ਇੱਕੋ ਟਾਈਮ 'ਤੇ ਲਾ ਲੈਂਦਾ। ਜੇ ਮੈਨੂੰ ਥੋੜ੍ਹਾ ਥੋੜ੍ਹਾ ਡੀਜ਼ਲ ਭਰਨਾ ਹੋਵੇ ਤਾਂ ਫਿਰ ਮੈਂ ਇੱਕ ਸਾਈਡ ਭਰ ਕੇ ਫਿਰ ਦੂਜੀ ਸਾਈਡ ਜਾਂਦਾ, ਜਿੱਦਾਂ ਕਿ ਮੈਂ ਹੁਣ ਕਰ ਰਿਹਾ, ਕਿਉਂਕਿ ਮੈਨੂੰ ਇਸ ਪਾਸੇ ਪੰਜਾਹ ਸੱਠ ਲੀਟਰ ਚਾਹੀਦਾ ਆ, ਦੂਜੇ ਪਾਸੇ ਪੰਜਾਹ ਸੱਠ ਲੀਟਰ ਚਾਹੀਦਾ ਆ। ਇੰਨੇ ਕੁ ਦੇ ਵਿੱਚ ਮੈਂ ਮੈਲਬਰਨ ਪਹੁੰਚ ਜਾਣਾ, ਡਿਲੀਵਰੀ ਕਰਕੇ ਯਾਰਡ ਵਿੱਚ ਸੇਫਲੀ ਪਹੁੰਚ ਜੂੰਗਾ ਮੈਂ। ਅਤੇ ਕੋਈ ਜ਼ਿਆਦਾ ਡੀਜ਼ਲ ਦੀ ਲੋੜ ਨਹੀਂ, ਜਸਟ ਕੁਇੱਕ ਸੀਗਾ।
ਤੇ ਵੀ ਆਪਾਂ ਮੈਲਬਰਨ ਪਹੁੰਚਦੇ ਹੋ ਜਾਈਏ, ਕਿਉਂਕਿ ਅਸੀਂ ਬਾਹਰੋਂ ਤੇਲ ਭਰਨਾ ਅਵੋਇਡ ਕਰਦੇ ਹਾਂ। ਸਾਡੇ ਯਾਰਡ ਦੇ ਵਿੱਚ, ਜਿੱਦਾਂ ਤੁਸੀਂ ਪਹਿਲੇ ਵਲੌਗ ਦੇ ਵਿੱਚ ਦੇਖਿਆ ਹੀ ਸੀਗਾ, ਸਾਡੇ ਯਾਰਡ ਦੇ ਵਿੱਚ ਪੰਪ ਹੈਗਾ ਆ, ਤਾਂ ਅਸੀਂ ਉੱਥੋਂ ਡੀਜ਼ਲ ਭਰੀਦਾ ਆ। ਤਾਂ ਚਲੋ ਹੁਣ ਆਪਾਂ ਇੱਕ ਸਾਈਡ ਆਪਣਾ ਡੀਜ਼ਲ ਡਨ ਹੋ ਗਿਆ, ਹੁਣ ਆਪਾਂ ਦੂਜੀ ਸਾਈਡ ਚੱਲਦੇ ਹਾਂ। ਦੂਜੀ ਸਾਈਡ ਦਾ ਟੈਂਕ ਖੋਲ੍ਹ ਕੇ ਤੇ ਦੂਜੀ ਸਾਈਡ ਵਾਲੀ ਨੋਜ਼ਲ ਪਾਉਂਦੇ ਆ ਵਿੱਚ, ਤੇ ਐਡ ਬਲੂ ਵੀ ਭਰਨਾ ਪੈਣਾ ਆ ਮੈਨੂੰ ਲੱਗਦਾ, ਕਿਉਂਕਿ ਐਡ ਬਲੂ ਦਾ ਵੀ ਰਿਜ਼ਰਵ ਲੱਗ ਗਿਆ ਹੋਇਆ। ਠੀਕ ਆ, ਐਡ ਬਲੂ ਭਰਨ ਵਾਸਤੇ ਆਹ ਇਹਦਾ ਫਲੈਪ ਹੁੰਦਾ ਆ, ਇਹਨੂੰ ਇੱਕ ਪਾਸੇ ਕਰੀਦਾ ਆ, ਪਰ ਮੈਨੂੰ ਲੱਗਦਾ ਇਸ ਟਰੱਕ ਦਾ ਫਲੈਪ ਸਟੱਕ ਆ, ਤਾਂ ਮੈਨੂੰ ਉੱਪਰ ਵਾਲੇ ਪਾਸਿਓਂ ਦੀ ਹੀ ਪਾਉਣਾ ਪੈਣਾ ਆ ਕਰਕੇ। ਤਾਂ ਚਲੋ ਹੁਣ ਆਪਾਂ ਦੇਖਦੇ ਹਾਂ, ਜਿੱਦਾਂ ਕਿ ਡੀਜ਼ਲ ਆਲਮੋਸਟ ਆਪਣਾ ਫਿਲ ਹੋ ਚੱਲਿਆ ਆ। ਪਰਲੀ ਸਾਈਡ ਮੈਂ ਕੀਤਾ ਆ ਕੋਈ ਸੱਤਰ ਕੁ ਲੀਟਰ ਫਿਲ, ਤੇ ਇਸ ਸਾਈਡ ਵੀ ਮੈਨੂੰ ਲੱਗਦਾ ਮੈਂ ਕੀਤਾ ਸੱਤਰ ਪਝੱਤਰ ਲੀਟਰ। ਤਾਂ ਟੋਟਲ ਕਹਿ ਲਓ ਕਿ ਆਪਣਾ ਆਲਮੋਸਟ ਇੱਕ ਸੌ ਚਾਲੀ ਕੁ ਲੀਟਰ, ਇੱਕ ਸੌ ਪੰਤਾਲੀ ਕੁ ਲੀਟਰ ਡੀਜ਼ਲ ਹੋ ਗਿਆ ਆਪਣੇ ਕੋਲੇ। ਤਾਂ ਦਸ ਪੰਦਰਾਂ ਲੀਟਰ ਆਪਾਂ ਨੂੰ ਐਡ ਬਲੂ ਚਾਹੀਦਾ ਆ, ਤੇ ਜਿਹਦੇ ਨਾਲ ਕਿ ਆਪਾਂ ਸੇਫਲੀ ਮੈਲਬਰਨ ਪਹੁੰਚ ਕੇ ਡਿਲੀਵਰੀ ਕਰਕੇ ਸੇਫਲੀ ਆਪਾਂ ਯਾਰਡ ਵਿੱਚ ਪਹੁੰਚ ਜਾਂਗੇ। ਤਾਂ ਹੁਣ ਚਲੋ ਮੈਂ ਐਡ ਬਲੂ ਫਿਲ ਕਰਕੇ ਤੇ ਆਪਾਂ ਅੰਦਰ ਪੇ ਕਰਨ ਚੱਲਦੇ ਹਾਂ। ਤਾਂ ਹੁਣ ਆਪਾਂ ਜਾ ਕੇ ਦੇਖਦੇ ਹਾਂ ਅੰਦਰ ਕਿਹੜਾ ਬਾਈ ਕੰਮ ਕਰ ਰਿਹਾ। ਚੰਗਾ ਬਾਈ, ਮਿਲਦੇ ਆ। ਆ ਵੀ ਆਹ ਵਾਲਾ ਪਹਿਲਾ ਡੈਫ ਵੀ ਸਾਡੀ ਕੰਪਨੀ ਦਾ ਹੀ ਆ। ਆ ਬਾਈ ਨਾਲ ਕੰਮ ਕਰਦਾ, ਉਹ ਖੜਾ ਆਪਣਾ ਝੋਟਾ ਵੱਡੀ ਕੈਬ ਵਾਲਾ। ਚਲੋ ਫਿਰ ਬਾਈ ਚੱਲਦੇ ਆ।
ਹਾਂਜੀ, ਆਪਾਂ ਨਿਕਲ ਪਏ ਆ। ਇਹ ਉਹੀ ਬਾਈ ਸੀਗਾ, ਇਹ ਉਹੀ ਟਰੱਕ ਹੈ ਜਦੋਂ ਮੈਂ ਲੋਡ ਕਰਾ ਰਿਹਾ ਸੀ Amazon ਤੋਂ, ਤੁਹਾਨੂੰ ਲੈਫਟ ਸਾਈਡ ਤੇ ਦਿਖਾਇਆ ਸੀ ਨਾ ਜਿਹੜਾ ਟਰੱਕ ਜਿਹਦਾ ਐਕਸੀਡੈਂਟ ਹੋਇਆ ਸੀਗਾ ਇੱਕੋ ਟਾਈਮ ਤੇ, ਉਹ ਉਹੀ ਵਾਲਾ ਬਾਈ ਮੇਰੇ ਨਾਲ ਹੀ ਪਹੁੰਚ ਗਿਆ। ਤੇ ਹੁਣ ਆਪਾਂ ਇੱਥੋਂ ਤੇਲ ਭਰਾ ਲਿਆ ਆ ਤੇ ਹੁਣ ਆਪਾਂ ਲੱਗੇ ਆ ਇੱਥੋਂ ਨਿਕਲਣ ਪੰਪ ਤੋਂ, ਤੇ ਆਪਾਂ ਜਿੰਨੀ ਛੇਤੀ ਹੋ ਸਕਦਾ ਉਨੀ ਛੇਤੀ ਮੈਲਬਰਨ ਪਹੁੰਚ ਕੇ ਟਰੱਕ ਖਾਲੀ ਕਰਕੇ ਤੇ ਆਪਾਂ ਯਾਰਡ ਪਹੁੰਚੀਏ ਤੇ ਘਰੇ ਜਾਈਏ। ਫਿਰ ਘਰੇ ਬੈੱਡ ਵਾਜਾਂ ਮਾਰਦਾ ਆ। ਆ ਜਾਓ ਫਿਰ, ਪੰਪ ਆਪਾਂ ਐਗਜ਼ਿਟ ਕਰ ਲਿਆ ਹੁਣ ਆਲਮੋਸਟ, ਤੇ ਨੈਕਸਟ ਅਪਡੇਟ ਆਪਾਂ ਹੁਣ ਤੁਹਾਨੂੰ ਫਿਰ ਮੈਲਬਰਨ ਐਂਟਰ ਕਰਕੇ ਦਿੰਨੇ ਆ। ਜਦੋਂ ਮੈਂ ਮੈਲਬਰਨ ਐਂਟਰ ਕਰ ਗਿਆ, ਫਿਰ ਉਦੋਂ ਦੱਸਦੇ ਆ ਤੁਹਾਨੂੰ, ਸਾਰੀ ਅਗਲੀ ਇਨਫੋਰਮੇਸ਼ਨ ਦਿੰਨੇ ਆ ਕਿ ਵੀ ਆਪਾਂ ਅੱਗੇ ਕਿੱਦਾਂ ਡਿਲੀਵਰੀ ਕਰਨੀ ਹੈ ਤੇ ਕੀ ਹਿਸਾਬ ਕਿਤਾਬ ਹੈ ਅਗਲਾ। ਆ ਜਾਓ ਫਿਰ। ਹਾਂਜੀ ਜੀ, welcome back. ਆਪਾਂ ਪਹੁੰਚ ਗਏ ਹਾਂ ਮੈਲਬਰਨ ਤੇ ਆਪਾਂ ਕ੍ਰੋਸ ਕਰਦੇ ਪਏ ਹਾਂ ਵੈਸਟ ਗੇਟ ਬ੍ਰਿਜ ਤੇ ਆਪਾਂ ਜਾ ਰਹੇ ਹਾਂ ਮਲਗਰੇਵ। ਮਲਗਰੇਵ ਵਾਲੇ Amazon ਜਾ ਰਹੇ ਹਾਂ ਆਪਾਂ ਤੇ ਉੱਥੇ ਆਪਣੀ ਡਿਲੀਵਰੀ ਹੈ। ਤੇ ਸਵੇਰ ਦੇ ਦੋ ਕੁ ਵੱਜ ਗਏ ਆ ਤੇ ਉੱਥੇ ਥੋੜ੍ਹੇ ਟਾਈਮ ਲੱਗਦਾ। ਜਿਹੜਾ ਮਲਗਰੇਵ ਵਾਲਾ Amazon ਦਾ ਵੇਅਰ ਹਾਊਸ ਆ, ਉਹ ਬਹੁਤ ਛੇਤੀ ਡਿਲੀਵਰੀ ਲੈ ਲੈਂਦੇ ਆ, ਬਹੁਤ ਛੇਤੀ ਟਰੱਕ ਖਾਲੀ ਕਰਦੇ ਆ। ਹੱਦ ਪੰਦਰਾਂ ਜਾਂ ਵੀਹ ਮਿੰਟ ਲੱਗਣੇ ਆ ਉੱਥੇ ਟਰੱਕ ਖਾਲੀ ਹੁੰਦੇ ਆ। ਤੇ ਹੁਣ ਆਪਾਂ ਆਲਮੋਸਟ ਵੈਸਟ ਗੇਟ ਬ੍ਰਿਜ ਆਪਾਂ ਕਲੀਅਰ ਕਰ ਲਿਆ ਆ ਤੇ ਇਸ ਤੋਂ ਬਾਅਦ ਆਪਾਂ ਟਨਲ ਵਿੱਚ ਜਾਣਾ ਆ ਤੇ ਟਨਲ ਕ੍ਰੋਸ ਕਰਕੇ ਤੇ ਆਪਾਂ ਪਹੁੰਚਦੇ ਆ ਮਲਗਰੇਵ Amazon ਦੇ ਵੇਅਰ ਹਾਊਸ ਵਿੱਚ। ਆ ਜਾਓ ਫਿਰ। ਹਾਂਜੀ, ਆਪਾਂ ਟਨਲ ਐਂਟਰ ਕਰ ਚੱਲੇ ਆ, ਆਲਮੋਸਟ ਕਰ ਹੀ ਗਏ ਆ। ਇਹ ਟਨਲ ਵੈਸਟ ਗੇਟ ਬ੍ਰਿਜ ਤੋਂ ਮੋਨੈਸ਼ ਫਰੀਵੇ ਨੂੰ ਕਨੈਕਟ ਕਰਦੀ ਆ ਈਸਟਰਨ ਸਬਰਬਸ ਵਿੱਚ। ਤੇ ਹੁਣ ਆਪਾਂ ਆਲਮੋਸਟ ਟਨਲ ਕ੍ਰੋਸ ਕਰਕੇ ਆਪਾਂ ਆਪਣੀ ਡਿਲੀਵਰੀ ਤੇ ਪਹੁੰਚ ਜਾਣਾ ਆ। ਆਪਾਂ ਪਹੁੰਚ ਹੀ ਗਏ ਆ ਆਲਮੋਸਟ ਆਪਣੀ ਡਿਲੀਵਰੀ ਤੇ। ਤੇ ਹੁਣ ਆਪਾਂ ਮਲਗਰੇਵ ਵਾਲਾ ਵੇਅਰ ਹਾਊਸ ਐਂਟਰ ਕਰ ਰਹੇ ਆ ਤੇ ਇਹ ਮਲਗਰੇਵ ਵਾਲਾ ਜਿਹੜਾ ਵੇਅਰ ਹਾਊਸ ਆ, ਫਰਨਟਰੀ ਗਲੀ ਦਾ ਰੋਡ ਦਾ ਐਗਜ਼ਿਟ ਲੈ ਕੇ ਮੋਨੈਸ਼ ਫਰੀਵੇ ਤੋਂ ਤੇ ਸਪਰਿੰਗਵੇਲ ਰੋਡ ਚੜ੍ਹ ਕੇ ਤੇ ਸਿੱਧਾ ਟੈਸਲਾ ਦੇ ਵੇਅਰ ਹਾਊਸ ਦੇ ਬਿਲਕੁਲ ਨਾਲ ਆ ਇਹ ਵੇਅਰ ਹਾਊਸ ਮਲਗਰੇਵ ਵਾਲਾ। ਟੈਸਲਾ ਵੇਅਰ ਹਾਊਸ ਦੀ ਨਿਸ਼ਾਨੀ ਰੱਖ ਲਓ ਨਵੇਂ ਡਰਾਈਵਰ ਸਾਰੇ। ਉਹੀ ਜਿਹੜਾ ਡਰਾਈਵੇ ਟੈਸਲਾ ਦੇ ਵੇਅਰ ਹਾਊਸ ਨੂੰ ਜਾਂਦਾ ਆ, ਉਹੀ ਡਰਾਈਵੇ ਮਲਗਰੇਵ ਵਾਲੇ ਇਸ ਐਮਾਜ਼ੋਨ ਦੇ ਵੇਅਰ ਹਾਊਸ ਨੂੰ ਜਾਂਦਾ ਆ। ਤੇ ਪਹਿਲਾਂ ਆਉਂਦੀ ਆ ਟੈਸਲਾ ਦੀ ਬਿਲਡਿੰਗ, ਤੇ ਟੈਸਲਾ ਦੀ ਬਿਲਡਿੰਗ ਕ੍ਰੋਸ ਕਰਕੇ ਹੀ ਪਿਛਲੇ ਪਾਸੇ ਐਮਾਜ਼ੋਨ ਆ ਜਾਂਦਾ ਆ। ਤੇ ਹੁਣ ਆਪਾਂ ਐਮਾਜ਼ੋਨ ਪਹੁੰਚ ਗਏ ਆ ਤੇ ਆਪਾਂ ਟਰੱਕ ਘੁਮਾ ਕੇ ਡੌਕ ਤੇ ਲਾਈਏ। ਤੇ ਦੇਖਦੇ ਹੀ ਦੇਖਦੇ ਆ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਇਹਨਾਂ ਨੇ ਟਰੱਕ ਖਾਲੀ ਕਰ ਦੇਣਾ। ਬਹੁਤ ਤੇਜ਼ ਟਰੱਕ ਖਾਲੀ ਕਰਦੇ ਆ ਇਹ। ਤੇ ਆਜੋ ਫਿਰ ਹੁਣ ਤੁਸੀਂ ਆਪਾਂ ਟਰੱਕ ਘੁਮਾ ਕੇ ਤੇ ਆਪਾਂ ਆਪਣੇ ਡੌਕ ਤੇ ਲਾਈਏ। ਹਾਂਜੀ, ਆਪਾਂ ਟਰੱਕ ਸਿੱਧਾ ਕਰਕੇ ਖੜਾਤਾ ਆ ਡੌਕ ਤੇ। ਹੁਣ ਮੈਂ ਬੂਟ ਪਾ ਕੇ, ਦਸਤਾਨੇ ਪਾ ਕੇ ਤੇ ਪਿੱਛੇ ਜਾ ਕੇ ਦਰਵਾਜ਼ੇ ਖੋਲ੍ਹਦਾ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਟਰੱਕ ਨੂੰ ਬਿਲਕੁਲ ਪਿੱਛੇ ਦਰਵਾਜ਼ੇ 'ਤੇ ਲਾ ਦਾਂਗੇ, ਬਿਲਕੁਲ ਰਿਵਰਸ ਕਰਕੇ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਜੇ ਮੈਨੂੰ ਟਰੱਕ 'ਚ ਬਹਿਣ ਦੇ ਦੇਣ, ਕਿਉਂਕਿ ਮੈਨੂੰ ਭੁੱਖ ਲੱਗੀ ਜਾਂਦੀ ਆ ਤੇ ਮੈਂ ਕੁਝ ਖਾ ਲੂੰਗਾ। ਅੰਦਰ ਜਾ ਕੇ ਤਾਂ ਸਿਰਫ ਕੌਫੀ ਓ ਮਿਲਣੀ ਆ ਇੱਥੇ। ਤੇ ਆਜੋ ਪਹਿਲਾਂ ਆਪਾਂ ਦਰਵਾਜ਼ੇ ਖੋਲ੍ਹਦੇ ਹਾਂ। ਦਰਵਾਜ਼ੇ ਖੋਲ੍ਹਣ ਤੋਂ ਬਾਅਦ ਮੈਂ ਤੁਹਾਨੂੰ ਇਹਨਾਂ ਦਾ ਇੱਕ ਹੋਰ ਪ੍ਰੋਸੈਸ ਸਮਝਾਊਂਗਾ। ਦਰਵਾਜ਼ੇ ਖੋਲ੍ਹ ਦੋ, ਖੋਲ੍ਹ ਦੋ। ਪਾਣੀ ਕਰਕੇ ਕਈ ਵਾਰੀ ਅੰਦਰ ਪ੍ਰੈਸ਼ਰ ਬਣ ਜਾਂਦਾ ਆ ਤੇ ਔਖੇ ਖੁੱਲ੍ਹਦੇ ਆ ਦਰਵਾਜ਼ੇ ਨਾ।
ਤੇ ਹਵਾ ਦਾ ਪ੍ਰੈਸ਼ਰ ਵੀ ਬਣ ਜਾਂਦਾ ਕਈ ਵਾਰੀ, ਖਿੱਚ ਕੇ ਖੋਲ੍ਹਣੇ ਪੈਂਦੇ ਆ ਦਰਵਾਜ਼ੇ ਬਿਲਕੁਲ। ਜਦੋਂ ਇੱਕ ਖੁੱਲ੍ਹ ਗਿਆ, ਦੂਜਾ ਤਾਂ ਆਰਾਮ ਨਾਲ ਹੀ ਖੁੱਲ੍ਹ ਜਾਣਾ ਫਿਰ। ਜਿੱਦਾਂ ਕਿ ਤੁਸੀਂ ਦੇਖਿਆ, ਪਹਿਲੇ 'ਚ ਥੋੜ੍ਹਾ ਜਿਹਾ ਪੁਸ਼ ਕਰਨ ਪੁੱਲ ਕਰਨਾ ਪਿਆ ਸੀਗਾ ਅਤੇ ਦੂਜਾ ਆਪਣੇ ਆਪ ਖੁੱਲ੍ਹ ਗਿਆ। ਆ ਸਾਹਮਣੇ ਪਏ ਔਰੇਂਜ ਵਾਲੇ ਸੇਫਟੀ ਕੋਨ ਜੇ, ਟਰੱਕ ਬਿਲਕੁਲ ਪਿੱਛੇ ਰਿਵਰਸ ਕਰਕੇ ਤਾਂ ਸੇਫਟੀ ਕੋਨ ਬਿਲਕੁਲ ਅੱਗੇ ਲਾਉਣਾ ਹੁੰਦਾ ਹੈ ਟਰੱਕ ਦੇ, ਅਤੇ ਆਹ ਜਿਹੜਾ ਯੈਲੋ ਜਿਹਾ ਪਿਆ ਆ ਨਾਲ, ਇਹਨਾਂ ਨੂੰ ਟਾਇਰਾਂ ਦੇ ਥੱਲੇ ਲਾਉਣਾ ਹੁੰਦਾ ਆ। ਤਾਂ ਹੁਣ ਆ ਜਾਓ ਆਪਾਂ ਕੀ ਕਹਿੰਦੇ ਆ, ਟਰੱਕ ਨੂੰ ਬਿਲਕੁਲ ਪਿੱਛੇ ਰਿਵਰਸ ਕਰਦੇ ਹਾਂ ਅਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਪਾਉਂਦੇ ਇਹਨਾਂ ਨਾਲ। ਆਹ ਦੇਖੋ, ਜਿੱਦਾਂ ਅੱਗੇ ਲਾਇਆ ਹੋਇਆ ਨਾ ਸੇਫਟੀ ਕੋਨ ਜਿਹਾ ਇਹਨੇ, ਇੱਦਾਂ ਹੀ ਆਪਾਂ ਲਾਉਣਾ ਹੈ ਅੱਗੇ ਟਰੱਕ ਦੇ ਬਿਲਕੁਲ। ਚੱਪਲਾਂ ਪਾਸੇ ਕਰੋ ਪਹਿਲਾਂ ਤਾਂ, ਮੈਂ ਚੱਪਲਾਂ ਰਾਹ ਰਾਹ ਦੇ ਵਿੱਚ ਹੀ ਲਾ ਗਿਆ ਸੀਗਾ। ਚਲੋ ਜੀ, ਆ ਜਾਓ ਹੁਣ ਆਪਾਂ ਟਰੱਕ ਪਿੱਛੇ ਲਾਉਂਦੇ ਹਾਂ ਬਿਲਕੁਲ ਰਿਵਰਸ ਕਰਕੇ। ਉਹ ਦੇਖੋ, ਲੈਫਟ ਸਾਈਡ 'ਤੇ ਬੰਦੇ ਆਈ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਟਰੱਕ ਆ ਗਿਆ ਇੱਕ ਹੋਰ ਖਾਲੀ ਹੋਣ ਵਾਸਤੇ। ਅਤੇ ਇਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਪੇਪਰ ਵਰਕ ਦੇ ਕੇ ਵੀ ਬਾਈ ਮੈਨੂੰ ਟਰੱਕ 'ਚ ਬਹਿ ਲੈਣ ਦਿਓ ਕਿ ਮੈਨੂੰ ਭੁੱਖ ਲੱਗੀ ਹੈ, ਮੈਂ ਕੁਛ ਖਾਣਾ ਆ। ਅਤੇ ਮੈਨੂੰ ਲੱਗਦਾ ਵੀ ਮੰਨ ਜਾਣਗੇ। ਕਈ ਵਾਰੀ ਨਹੀਂ ਮੰਨਦੇ ਹੈਗੇ, ਕਈ ਵਾਰੀ ਹੁੰਦਾ ਹੈ ਕਿ ਨਹੀਂ ਇਹ ਸਾਡੀ ਪਾਲਿਸੀ ਦੇ ਅਗੇਂਸਟ ਆ, ਨਹੀਂ ਅਸੀਂ ਨਹੀਂ ਕਰ ਸਕਦੇ, ਪਰ ਕਈ ਵਾਰੀ ਬੰਦੇ ਚੰਗੇ ਹੁੰਦੇ ਆ, ਮੰਨ ਜਾਂਦੇ ਆ। ਅਤੇ ਚਲੋ ਜੀ, ਆਪਾਂ ਟਰੱਕ ਬਿਲਕੁਲ ਲਾਤਾ ਆ ਪਿੱਛੇ, ਪੇਪਰ ਵਰਕ ਦਿੰਦੇ ਇਹਨਾਂ ਨੂੰ ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਰਿਕੁਐਸਟ ਕਰਕੇ ਕੁਛ ਖਾਂਦੇ ਹਾਂ। ਹਾਂਜੀ ਜੀ, ਇਹਨਾਂ ਨੇ ਮੇਰੀ ਰਿਕੁਐਸਟ ਮੰਨ ਲਈ, ਮੈਨੂੰ ਟਰੱਕ 'ਚ ਬਹਿਣ ਦੇ ਤਾ ਇਹਨਾਂ ਨੇ। ਤਾਂ ਅੱਜ ਮੇਰੇ ਕੋਲੇ ਸੇਵੀਆਂ ਹੈਗੀਆਂ, ਮੈਂ ਸੇਵੀਆਂ ਖਾਂਦਾ ਆ ਅਤੇ ਨਾਲ ਆ ਮੇਰੇ ਕੋਲੇ ਪ੍ਰੋਟੀਨ ਬਾਰ ਪਈ ਆ, ਇਹ ਖਾਊਂਗਾ। ਅਤੇ ਉਸ ਤੋਂ ਬਾਅਦ ਤਾਂ ਆਪਾਂ ਘਰੇ ਚਲੇ ਜਾਣਾ, ਫਿਰ ਘਰੇ ਜਾ ਕੇ ਰੋਟੀ ਰੂਟੀ ਖਾ ਲਾਂਗੇ। ਅਤੇ ਆ ਜਾਓ ਫਿਰ। ਇਹਨਾਂ ਨੇ ਤਾਂ ਮੈਨੂੰ ਸੇਵੀਆਂ ਵੀ ਨਹੀਂ ਖਾਣ ਦਿੱਤੀਆਂ, ਮੇਰਾ ਤਾਂ ਟਰੱਕ ਇਹਨਾਂ ਨੇ ਪਹਿਲਾਂ ਹੀ ਖਾਲੀ ਕਰਤਾ। ਤੁਹਾਨੂੰ ਦੱਸਿਆ ਸੀ ਨਾ ਕਿ ਇਹ ਪੰਦਰਾਂ ਜਾਂ ਵੀਹ ਮਿੰਟ ਲਾਉਂਦੇ ਆ ਹੱਦ। ਅਤੇ ਟਰੱਕ ਖਾਲੀ ਹੋ ਗਿਆ ਹੁਣ ਆਪਣਾ, ਅਤੇ ਹੁਣ ਆਪਾਂ ਨਿਕਲ ਪਏ ਆ ਇੱਥੋਂ। ਅਤੇ ਹੁਣ ਮਲਗਰੇਵ ਤੋਂ ਲੈਵਰਟਨ ਪਹੁੰਚਣ ਦੇ ਆਪਾਂ ਨੂੰ ਕੋਈ ਵੀਹ ਪੱਚੀ ਮਿੰਟ ਲੱਗਣੇ ਆ। ਅਤੇ ਆਪਣਾ ਹੁਣ ਟਰੱਕ ਖਾਲੀ ਹੋ ਗਿਆ, ਹੁਣ ਆਪਾਂ ਮੋਨੈਸ਼ ਫਰੀਵੇ ਨਾਲ ਹੀ ਇੱਥੋਂ ਚੜ੍ਹ ਜਾਣਾ। ਮੋਨੈਸ਼ ਫਰੀਵੇ ਤੋਂ ਫਿਰ ਆਪਾਂ ਟਨਲ 'ਚ ਪੈ ਕੇ Westgate bridge, Westgate bridge ਤੋਂ ਬਾਅਦ ਆਪਾਂ ਸਿੱਧਾ ਲੈਵਰਟਨ ਵਾਲਾ ਐਗਜ਼ਿਟ ਲੈ ਲੈਣਾ, ਬਾਊਂਡਰੀ ਰੋਡ ਵਾਲਾ, ਅਤੇ ਆਪਾਂ ਪਹੁੰਚ ਜਾਣਾ ਯਾਰਡ ਦੇ ਵਿੱਚ। ਅਤੇ ਆ ਜਾਓ ਤੁਸੀਂ ਮੇਰੇ ਨਾਲ। ਆਹ ਦੇਖੋ, ਲੈਫਟ ਹੈਂਡ ਸਾਈਡ 'ਤੇ ਟੈਸਲਾ ਦਾ ਵੇਅਰ ਹਾਊਸ ਆ, ਆਹ ਨਾਲ ਸਾਰੀਆਂ ਟੈਸਲਾ ਦੀਆਂ ਗੱਡੀਆਂ ਖੜ੍ਹੀਆਂ ਨੇ ਸੱਜੇ ਪਾਸੇ। ਬਿਲਕੁਲ ਬਹੁਤ ਭੀੜਾ ਜਿਹਾ, ਬਹੁਤ ਭੀੜਾ ਜਿਹਾ ਡਰਾਈਵੇ ਹੈ। ਅਤੇ ਆਹ ਜਿਹੜੇ ਆ ਨਾਲ ਸ਼ੈੱਡ ਜਿਹੇ ਨਿਕਲੇ ਹੋਏ ਆ ਨਾ, ਇੱਥੋਂ ਟ੍ਰੇਲਰ ਨੂੰ ਬਚਾ ਕੇ, ਬਹੁਤ ਬਚਾ ਕੇ ਕੱਢਣਾ ਪੈਂਦਾ ਆ। ਬਹੁਤ ਭੀੜਾ ਜਿਹਾ ਡਰਾਈਵੇ ਆ। ਚੱਲ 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 ਚੱਲ। ਆਹ ਡੈਫ ਦਾ ਆਹ ਬਹੁਤ ਵਧੀਆ ਆ, ਨਾਲ ਕੈਮਰਾ ਚੱਲਦਾ ਰਹਿੰਦਾ ਬਲਾਈਂਡ ਸਾਈਡ 'ਤੇ ਖੱਬੇ ਪਾਸੇ ਨਾ। ਬਹੁਤ ਵਧੀਆ ਗੱਲ ਆ ਡੈਫ ਦੀ, ਹੋਰ ਕਿਸੇ ਟਰੱਕ 'ਚ ਨਹੀਂ ਆਉਂਦਾ ਇਹ ਫੰਕਸ਼ਨ, ਸਿਰਫ ਡੈਫ 'ਚ ਹੀ ਆਉਂਦਾ ਆ। ਖੱਬੀ ਸਾਈਡ ਕੈਮਰਾ ਲਵਾਇਆ, ਨਹੀਂ ਤਾਂ ਆਪ ਲਵਾਉਂਦੇ ਆ ਕਈ ਜਣੇ ਦੂਜੇ ਟਰੱਕਾਂ 'ਚ, ਪਰ ਡੈਫ ਵਿੱਚ ਇਨਬਿਲਟ ਹੀ ਆਉਂਦਾ ਆ। ਆਹ ਸਾਹਮਣੇ ਸਪਰਿੰਗਵੇਲ ਰੋਡ ਚੱਲ ਰਿਹਾ ਆ, ਅਤੇ ਹੁਣ ਆਪਾਂ ਸਪਰਿੰਗਵੇਲ ਰੋਡ 'ਤੇ ਮਾਰਨਾ ਆ ਲੈਫਟ।
ਸਿਟੀ ਕ੍ਰਾਸ ਕਰ ਰਹੇ ਹਾਂ ਆਪਾਂ। ਟਨਲ 'ਚੋਂ ਆਪਾਂ ਨਿਕਲ ਆਏ ਸੀਗੇ ਤੇ ਆ ਹੁਣ ਆਪਾਂ ਸਿਟੀ ਕ੍ਰਾਸ ਕਰ ਰਹੇ ਹਾਂ। ਸਿਟੀ ਕ੍ਰਾਸ ਕਰਦੇ ਹਾਂ ਸਾਰੀ ਵੈਸਟਗੇਟ ਬ੍ਰਿਜ ਆ ਜਾਣਾ ਆ। ਵੈਸਟਗੇਟ ਬ੍ਰਿਜ ਚੜ੍ਹ ਕੇ ਤੇ ਬਾਊਂਡਰੀ ਰੋਡ ਦਾ ਆਪਾਂ ਐਗਜ਼ਿਟ ਲੈਣਾ ਆ ਤੇ ਆਪਾਂ ਆਪਣੇ ਯਾਰਡ ਵਿੱਚ ਪਹੁੰਚ ਜਾਣਾ ਆ। ਆ ਜਾਓ ਫਿਰ। ਹਾਂਜੀ, ਆਪਾਂ ਆਪਣੇ ਯਾਰਡ ਵਿੱਚ ਪਹੁੰਚ ਗਏ ਆ ਤੇ ਆਜੋ ਐਂਟਰ ਕਰਦੇ ਆ ਯਾਰਡ ਵਿੱਚ। ਹੁਣ ਐਂਟਰ ਕਰਕੇ ਯਾਰਡ ਦੇ ਵਿੱਚ ਪਾਰਕਿੰਗ ਲੱਭਦੇ ਆ, ਕਿਉਂਕਿ ਵੀਕਐਂਡ ਦੇ ਉੱਤੇ ਪਾਰਕਿੰਗ ਲੱਭਣੀ ਬਹੁਤ ਔਖੀ ਹੋ ਜਾਂਦੀ ਹੈ ਯਾਰਡ ਦੇ ਵਿੱਚ ਹੀ, ਕਿਉਂਕਿ ਸਾਰੇ ਟਰੱਕ ਆ ਜਾਂਦੇ ਆ। ਸਾਰੇ ਟਰੱਕ ਵੀਕਐਂਡ 'ਤੇ ਯਾਰਡ ਦੇ ਵਿੱਚ ਹੀ ਹੁੰਦੇ ਆ ਤੇ ਫਿਰ ਸੰਡੇ ਨੂੰ ਨਿਕਲਦੇ ਆ। ਅੱਜ ਹੈਗਾ ਸੈਟਰਡੇ, ਸੈਟਰਡੇ ਮਾਰਨਿੰਗ ਹੋ ਗਈ ਤੇ ਸੈਟਰਡੇ ਮਾਰਨਿੰਗ ਨੂੰ ਪਾਰਕਿੰਗ ਲੱਭਣੀ ਬਹੁਤ ਔਖੀ ਹੋ ਜਾਂਦੀ ਹੈ ਯਾਰਡ ਦੇ ਵਿੱਚ ਹੀ। ਆ ਦੇਖੋ ਜਿੱਦਾਂ ਸਾਹਮਣੇ ਹੀ ਸਾਰੇ ਟਰੱਕ ਲੱਗੇ ਹੋਏ ਆ ਤੇ ਜਿੱਥੇ ਵੀ ਜਗ੍ਹਾ ਮਿਲੀ ਆਪਾਂ ਉੱਥੇ ਹੀ ਫਸਾ ਦੇਣਾ ਟਰੱਕ। ਉਹ ਦੇਖੋ ਸਾਹਮਣੇ ਵੀ ਲਾਈਨ ਦੇ ਵਿੱਚ ਸਾਰੇ ਟ੍ਰੇਲਰ ਤੇ ਟਰੱਕ ਲੱਗੇ ਹੋਏ ਆ ਤੇ ਆਪਾਂ ਇੱਥੇ ਪੰਪ ਦੇ ਨਾਲ ਹੀ ਖੜਾ ਦਿੰਨੇ ਆ ਬਿਲਕੁਲ। ਸਵੇਰੇ ਫਿਰ ਜਦੋਂ ਲੋਕਲ ਡਰਾਈਵਰ ਆਉਣਗੇ, ਆਪਣੇ ਆਪ ਸੈੱਟ ਕਰ ਦੇਣਗੇ। ਤੇ ਮੈਂ ਹੁਣ ਇੱਥੇ ਪੰਪ ਦੇ ਨਾਲ ਹੀ ਲਾ ਦਿੰਦਾ ਆ ਟਰੱਕ ਤੇ ਆਪਾਂ ਆਪਣੀ ਗੱਡੀ ਲੈ ਕੇ ਆਈਏ, ਆਪਣਾ ਸਮਾਨ ਰੱਖੀਏ ਵਿੱਚ ਤੇ ਘਰ ਨੂੰ ਚੱਲਦੇ ਬਣੀਏ।
ਟਰੱਕ ਖੜ੍ਹਾ ਤਾ ਆਪਾਂ ਸਾਈਡ 'ਤੇ, ਥੱਲੇ ਉਤਰੀਏ, ਆਪਣੀ ਗੱਡੀ ਸਟਾਰਟ ਕਰੀਏ ਅਤੇ ਨਾਲ ਲੈ ਕੇ ਆਈਏ ਇੱਥੇ ਆਪਣੀ ਗੱਡੀ ਬਿਲਕੁਲ। ਆਹ ਸਾਰੇ ਟਰੱਕ ਖੜ੍ਹੇ ਆ, ਦੇਖੋ ਜਗ੍ਹਾ ਨਹੀਂ ਹੈਗੀ ਬਿਲਕੁਲ ਲਾਉਣ ਦੀ ਟਰੱਕ ਸਾਈਡ 'ਤੇ ਕਿਤੇ ਵੀ, ਅਤੇ ਇਸ ਕਰਕੇ ਆਪਾਂ ਪੰਪ ਦੇ ਨਾਲ ਹੀ ਖੜ੍ਹਾਤਾ ਆ ਬਿਲਕੁਲ ਟਰੱਕ।
ਆਹ ਸਾਡਾ ਯਾਰਡ ਹੈ ਜੀ, ਦੇਖ ਲਓ ਆਹ ਸਾਰਾ ਆਹ ਜਿੰਨਾ ਵੀ ਇੱਥੋਂ ਦਿਖਦਾ ਨਾ ਸਾਰਾ, ਉਹ ਸਾਰੇ ਟ੍ਰੇਲਰ ਟਰੱਕ ਆ ਸਾਰਾ ਆਹ ਆਪਣਾ ਯਾਰਡ ਆ, ਸਾਰੇ ਟ੍ਰੇਲਰ ਆ ਸਾਰੇ ਇੱਧਰ।
ਉਹ ਸਾਹਮਣੇ ਆਫਿਸ ਆ ਅਤੇ ਉਹ ਸਾਹਮਣੇ ਸਾਰੇ ਟਰੱਕ ਖੜ੍ਹੇ ਆ ਬੀ ਡਬਲ, ਸਾਰੇ ਇੱਧਰ ਸੈਮੀ ਆ ਜਾਂਦੇ ਆ, ਸੈਮੀ ਟ੍ਰੇਲਰ, ਪ੍ਰਾਈਮ ਓਵਰ ਸਾਰੇ ਖੜ੍ਹੇ ਆ।
ਚਲੋ ਬਾਈ ਮੇਰੇ ਪਿਆਰੇ, ਆਹ ਸਾਡਾ ਤੇਲ ਵਾਲਾ ਪੰਪ ਹੈ, ਇੱਥੋਂ ਡੀਜ਼ਲ ਭਰੀਦਾ ਜੀ।
ਵੈਸੇ ਤਾਂ ਇੱਧਰ ਇਸ ਪਾਸੇ ਵੀ ਲੱਗ ਸਕਦਾ ਟਰੱਕ, ਪਰ ਇੱਥੇ ਕੋਈ ਗੱਡੀ ਖੜ੍ਹਾ ਗਿਆ। ਸਾਹਮਣੇ ਵੀ ਗੱਡੀ ਖੜ੍ਹਾ ਦੇ ਦਿਓ, ਸਾਹਮਣੇ ਕਿੰਨੀ ਜਗ੍ਹਾ ਖਾਲੀ ਪਈ ਆ ਗੱਡੀਆਂ ਖੜ੍ਹਾਉਣ ਵਾਸਤੇ, ਪਰ ਨਾ ਕਿਸੇ ਨੇ ਵਿੱਚ ਹੀ ਖੜ੍ਹਾ ਕੇ ਜਾਣੀ ਹੁੰਦੀ ਆ। ਚਲੋ ਆਦਤ ਤੋਂ ਮਜਬੂਰ ਹੁੰਦੇ ਆ ਕਈ ਜਾਣੀ, ਕੀ ਕਹਿ ਸਕਦੇ ਆਪਾਂ ਕਿਸੇ ਨੂੰ। ਆਪਾਂ ਆਪਣੀ ਗੱਡੀ ਕਰੀਏ ਸਟਾਰਟ,
ਚਲੋ ਬਾਈ ਮੇਰੇ ਪਿਆਰੇ,
ਆਲਮੋਸਟ ਤਿੰਨ ਚਾਰ ਦਿਨ ਬਾਅਦ ਸਟਾਰਟ ਕਰਨੀ ਹੈ ਗੱਡੀ ਵੀ,
ਬਹਿ ਗਏ ਆਪਾਂ ਗੱਡੀ ਦੇ ਵਿੱਚ।
ਪਰ ਇਹ ਤਾਂ ਪੈਟਰੋਲ ਹੀ ਆ, ਤਾਂ ਪਹਿਲੀ ਸੈਲਫ 'ਚ ਹੀ ਸਟਾਰਟ ਹੋ ਜਾਣੀ ਹੈ। ਠੰਡ ਦੇ ਦਿਨਾਂ 'ਚ ਡੀਜ਼ਲ ਵਾਲੇ ਟਰੱਕ ਆ ਸਟਾਰਟ ਕਰਨੇ ਥੋੜ੍ਹੇ ਔਖੇ ਹੁੰਦੇ ਆ, ਡੀਜ਼ਲ ਵਾਲੀਆਂ ਗੱਡੀਆਂ ਕਹਿ ਲਓ ਜਾਂ ਟਰੱਕ ਕਹਿ ਲਓ, ਕੁਛ ਵੀ ਕਹਿ ਲਓ, ਪਰ ਪੈਟਰੋਲ ਤਾਂ ਪਹਿਲੀ ਸੈਲਫ 'ਤੇ ਸਟਾਰਟ ਹੋ ਜਾਂਦਾ ਆ।
ਕਿੰਨੀ ਮਿੱਟੀ ਜੰਮੀ ਪਈ ਹੈ।
ਆਪਾਂ ਬਿਲਕੁਲ ਗੱਡੀ ਟਰੱਕ ਦੇ ਕੋਲ ਲਿਜਾ ਕੇ ਆਪਣਾ ਸਮਾਨ ਰੱਖੀਏ ਗੱਡੀ ਦੇ ਵਿੱਚ ਅਤੇ ਫਿਰ ਆਪਾਂ ਇੱਥੋਂ ਨਿਕਲਦੇ ਹਾਂ ਅਤੇ ਫਿਰ ਆਪਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ ਮਿਲਾਂਗੇ, ਅਗਲੀ ਸੀਰੀਜ਼ ਦੇ ਵਿੱਚ। ਸੌਰੀ, ਇਹ ਜਿਹੜਾ ਆਖਰੀ ਪਾਰਟ ਹੈ ਮੈਂ ਬਹੁਤ ਲੇਟ ਅਪਡੇਟ ਕੀਤਾ ਆ, ਮੈਨੂੰ ਪਤਾ ਆ, ਮੈਂ ਥੋੜ੍ਹਾ ਜਿਹਾ ਬਿਜ਼ੀ ਸੀਗਾ ਕੰਮਾਂ ਕਾਰਾਂ ਦੇ ਵਿੱਚ, ਕਾਫੀ ਕੰਮ ਕਾਰ ਪੈਂਡਿੰਗ ਪਏ ਸੀਗੇ ਅਤੇ ਵਿੱਚ ਮੈਂ ਫਿਰ ਬ੍ਰਿਸਬੇਨ ਚਲਾ ਗਿਆ ਸੀਗਾ ਆਪਣਾ ਲੋਡ ਲੈ ਕੇ, ਤਾਂ ਉੱਥੇ ਵੀ ਤਿੰਨ ਚਾਰ ਦਿਨ ਲੱਗ ਗਏ ਸੀਗੇ ਆਉਂਦੇ ਆਉਂਦੇ, ਇਸ ਕਰਕੇ ਮੈਂ ਲੇਟ ਹੋ ਗਿਆ। ਚਲੋ ਜੀ, ਆਪਾਂ ਸਮਾਨ ਰੱਖ ਲਿਆ ਆਪਣਾ ਸਾਰਾ ਗੱਡੀ ਦੇ ਵਿੱਚ ਅਤੇ ਹੁਣ ਆਪਾਂ ਲੱਗੇ ਹਾਂ ਐਗਜ਼ਿਟ ਕਰਨ ਯਾਰਡ ਨੂੰ ਅਤੇ ਆਪਾਂ ਚੱਲੇ ਹਾਂ ਹੁਣ ਘਰੇ। ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਮਿਲਦਾ ਹਾਂ ਆਪਣੇ ਨੈਕਸਟ ਵਲੋਗ ਦੇ ਵਿੱਚ। Thank you so ਮੱਚ, ਤੁਸੀਂ ਮੇਰੇ ਵਲੋਗ ਨੂੰ ਦੇਖਿਆ, ਤੁਸੀਂ ਮੈਨੂੰ ਟਾਈਮ ਦਿੱਤਾ। ਬਾਏ।